ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਕੱਲ੍ਹ ਅਸੀਂ ਨਾਮਜ਼ਦਗੀ ਫਾਰਮ ਭਰੇ, ਬਲਾਕ ਸੰਮਤੀਆਂ ਦੇ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵੀ। ਅੱਜ ਜ਼ੋਨ ਜੈਨਪੁਰ ਦੇ ਵਿੱਚ ਸਾਡੇ ਕੈਂਡੀਡੇਟ ਸਰਦਾਰ ਹਰਜਿੰਦਰ ਸਿੰਘ ਜੀ ਆ, ਇਹਨਾਂ ਦੇ ਕਾਗਜ਼ ਕੈਂਸਲ ਕਰਨ ਦਾ ਪਲਾਨ ਜਿਹੜਾ ਝਾੜੂ ਵਾਲੇ ਕੈਂਡੀਡੇਟ ਨੇ ਉਹਨਾਂ ਨੇ ਬਣਾਇਆ ਤੇ ਮੈਨੂੰ ਸੋਰਸਿਸ ਤੋਂ ਪਤਾ ਲੱਗਿਆ। ਉਹ ਕਲੈਰੀਫਿਕੇਸ਼ਨ ਮੈਂ ਇਹਨਾਂ ਨੂੰ ਨਾਲ ਲੈ ਕੇ ਐਸਡੀਐਮ ਸਾਹਿਬ ਨੂੰ ਦੇਣ ਮਿਲਿਆ ਤੇ ਨਾਲ ਉਹਨਾਂ ਨੂੰ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ, ਕੰਸਰਨਡ ਸਾਰਿਆਂ ਨੂੰ ਚਿੱਠੀ ਕੱਢ ਕੱਢ ਦਿੱਤੀ ਆ ਕਿ ਭਾਈ ਜਿਸ ਬੇਸ ਤੇ ਤੁਸੀਂ ਸਾਡਾ ਕਾਗਜ਼ ਰਿਜੈਕਟ ਕਰਨੇ ਚਾਹੁੰਦੇ ਆ ਕਿ ਸਰਦਾਰ ਹਰਜਿੰਦਰ ਸਿੰਘ ਕੋ ਪੰਚਾਇਤੀ ਪੈਲੀ ਤੇ ਕਾਬਜ ਆ। ਅਸੀਂ ਤੇ ਰਿਕੁਐਸਟ ਕੀਤੀ ਹੈ ਕਿ ਵੀ ਟੀਮ ਭੇਜੋ, ਆਇਡੈਂਟੀਫਾਈ ਕਰੋ ਕਿਹੜੇ ਖਸਰੇ ਨੰਬਰ ਤੇ ਕਾਬਜ ਹੈ। ਇਹਨਾਂ ਨੇ ਕਲੈਰਿਟੀ ਦਿੱਤੀ ਹੈ, ਮੈਂ ਕਿਸੇ ਸਰਕਾਰੀ ਪੈਲੀ ਤੇ ਕਾਬਜ ਨਹੀਂ ਹੈਗਾ। ਐਜ਼ ਕੈਂਡੀਡੇਟ ਕਿਸੇ ਸਰਕਾਰੀ ਨਾ ਲੀਜ਼ ਤੇ ਹੈ ਜ਼ਮੀਨ, ਨਾ ਨਜਾਇਜ਼ ਕਬਜ਼ਾ। ਸੋ ਜੇ ਇਹਨਾਂ ਨਾਲ ਧੱਕਾ ਹੁੰਦਾ ਤੇ ਕਾਗਜ਼ ਰੱਦ ਹੁੰਦੇ ਆ ਤੇ ਫਿਰ ਅਸੀਂ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜੇ ਅਫਸਰ ਇਨਵੋਲਵਡ ਹੈਗੇ ਆ ਇਸ ਧੱਕੇ ਦੇ ਵਿੱਚ, ਉਹਨਾਂ ਦੀ ਅਕਾਊਂਟੇਬਿਲਟੀ ਫਿਕਸ ਹੋਊਗੀ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਤੇ ਆਪਣੇ ਹਾਈ ਕੋਰਟ ਵੱਲੋਂ। ਮੈਂ ਤਾਂ ਇਹਨਾਂ ਵੀਰਾਂ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਬਾਹਲੀ ਸਮੇਂ ਨਹੀਂ ਹੋਇਆ, ਇਲੈਕਸ਼ਨ ਕਮਿਸ਼ਨ ਨੇ ਜਿੱਦਾਂ ਦਾ ਫੈਸਲਾ ਤਰਨਤਾਰਨ ਦੇ ਐਸਐਸਪੀ ਨਾਲ ਜੇ ਲੈ ਸਕਦੀ ਆ ਤੇ ਬਾਕੀ ਥੱਲੇ ਵਾਲੇ ਅਫਸਰਾਂ ਨਾਲ ਵੀ ਉੱਦਾਂ ਦਾ ਹੀ ਫੈਸਲਾ ਲਿਆ ਜਾ ਸਕਦਾ। ਆਪਣੀ ਨੌਕਰੀ ਨੂੰ ਵਿਚਾਰ ਕੇ ਫੈਸਲਾ ਲੈਣ, ਫਿਰ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ।